ਕੀ ਨਾਂ ਮਾਤਾ ਜੀ ਤੁਹਾਡਾ?
ਜੋਗਿੰਦਰ ਕੌਰ।
ਕਿਹੜਾ ਪਿੰਡ ਜੇ?
ਪਿੰਡ ਇਹੋ ਘਰਿਆਲਾ ਈ।
ਤੇ ਕੀ ਗੱਲ ਝੁੱਗੀ 'ਚ ਬੈਠੇ ਜੇ, ਇੰਨੀ ਠੰਡ ਪੈਣ ਡਈ ਆ, ਕੜਾਕੇ ਦੀ ਠੰਡ ਆ, ਉੱਤੋਂ ਕੋਰਾ ਪੈਣ ਡਿਆ ਵਾ।
ਭਾਜੀ, ਕੋਈ ਮਦਦ ਨਹੀਂ ਕਰਦਾ।
ਕਿਉਂ, ਕੀ ਗੱਲ ਕੀ ਹੈ ਤੁਹਾਡਾ?
ਬੜਿਆਂ ਨੂੰ ਆਖਿਆ ਕੋਈ ਸਹਾਇਤਾ ਕਰੋ, ਕੋਈ ਕਰਦਾ ਹੀ ਨਹੀਂ।
ਤੇ ਨਹੀਂ, ਇਹ ਆ ਜਿਹੜਾ ਇੱਕ ਕੋਠਾ ਹੈਗਾ ਤਾਂ ਹੈ ਵਿੱਚ।
ਉਹ 'ਚ ਮੁੰਡਾ ਰਹਿੰਦਾ, ਅੱਡ ਬਾਹਰ ਆਪਦਾ।
ਅੱਛਾ, ਤੇ ਤੁਸੀਂ ਕਦੋਂ ਦੇ ਇਸ ਤਰ੍ਹਾਂ ਝੱਗ ਪਾ ਕੇ ਰਹਿੰਦੇ ਜੀ?
ਇਹਨਾਂ ਨੂੰ ਤਾਂ ਕਈ ਸਾਲ ਹੋ ਗਏ ਇਸ ਤਰ੍ਹਾਂ ਹੀ। ਕਦੀ ਇਹ ਢਹਿ ਜਾਂਦੀ, ਕਦੀ ਬਣਾ ਲੈਂਦੇ।
ਤੇ ਹੁਣ ਠੰਡ ਦੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਪਏ ਤੁਸੀਂ?
ਤੇ ਹੋਰ।
ਅੱਛਾ, ਤੇ ਇੱਕ ਨਹੀਂ, ਸਰਪੰਚਾਂ ਵੱਲੋਂ ਜਿਹੜੇ ਹੁਣ ਵੀ ਕੋਠੇ ਕਾਠੇ ਲਿਖੇ ਗਏ, ਸਰਕਾਰ ਤਾਂ ਕਹਿੰਦੀ ਹੈ ਕਿ ਕੋਠੇ ਸਾਰਾ ਕੁਝ ਦੇ ਦਿੰਦਾ ਅਸੀਂ ਗਰੀਬਾਂ ਨੂੰ।
ਗਰੀਬ ਤਾਂ ਆਂਦੇ ਆ, ਇਹ ਕੀ ਤੁਹਾਨੂੰ ਸਾਡਾ ਲਿਖਿਆ ਚਾਹੇ ਨਹੀਂ ਲਿਖਿਆ।
ਅੱਛਾ, ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਹੀ ਸਾਡਾ ਕੋਈ ਕੁੜੀ ਮੁਟਿਆਰ ਆ ਵਿਚਾਰੀ, ਹੁਣ ਕੋਠਾ ਨਹੀਂ ਮਟਲਾ ਨਹੀਂ, ਉਹਦੀ ਸ਼ਾਦੀ ਕਰਾਂਗੇ, ਕੋਈ ਕੋਠਾ ਪੈ ਜੇ, ਕੋਈ ਲੈਟਰਿਨ ਬਾਥਰੂਮ ਬਣ ਜੇ।
ਇਹ ਕਦੋਂ ਦੇ ਇਸ ਤਰ੍ਹਾਂ ਤੁਸੀਂ ਰਹਿੰਦੇ ਜੀ? ਕਿੰਨੇ ਸਾਲ ਹੋ ਗਏ?
ਇਸ ਤਰ੍ਹਾਂ 4-5 ਸਾਲ ਹੋ ਗਏ ਰਹਿੰਦੇ ਨੂੰ, ਉਦੋਂ ਦਾ ਕੋਠਾ ਢੱਠਾ ਚ।
ਤੁਸੀਂ ਭਾਂਡੇ ਵੀ ਵਿਖਾਉਂਦੇ, ਭਾਂਡੇ ਵੀ ਖਾਲੀ, ਕੀ ਗੱਲ?
ਭਾਂਡੇ ਵੀ ਖਾਲੀ, ਕੋਈ ਕਮਾਈ ਵਾਲਾ ਨਹੀਂ ਹੈਗਾ ਤੇ।
ਅੱਛਾ।
ਇਹ ਤਿੰਨੇ ਜਣੇ ਬੈਠੇ ਆ ਬਜ਼ੁਰਗ।
ਤੇ ਇਹ ਮੁੰਡਾ ਜਿਹੜਾ ਤੁਹਾਡਾ ਦੋਹਤਾ ਵਾ?
ਇਹ ਉੱਥੋਂ ਤੈਨੂੰ ਦੱਸਿਆ ਭੁੱਗੂਪੁਰੋਂ ਆਇਆ, ਕੁੜੀ ਬਿਮਾਰ ਨਾ, ਤੇ ਇਹ ਵਿਚਾਰਾ ਤਰਲਾ ਮਾਰਦਾ ਫਿਰਦਾ ਹੀ ਹੈ, ਕਦੀ ਕਿਸੇ ਦੇ, ਕਦੀ ਕਿਸੇ ਦੇ। ਪੈਸੇ ਬੜੇ ਲੱਗ ਗਏ, 30-35 ਹਜ਼ਾਰ ਉੱਥੇ ਲੱਗ ਗਿਆ।
ਹੁਣ ਮੰਗ ਕੀ ਕਰਦੇ ਜੇ ਤੁਸੀਂ? ਕੀ ਚਾਹੁੰਦੇ ਕੀ ਜੇ ਤੁਹਾਡਾ ਏਡੀ ਠੰਡ ਦੇ ਵਿੱਚ ਕੋਈ ਮਸਲਾ ਹੱਲ ਹੋਵੇ?
ਕੋਈ ਸਾਨੂੰ ਕੋਈ ਸਹਾਇਤਾ ਕਰੇ, ਕੋਈ ਸੌਦਾ, ਕੋਈ ਵੱਟਾ, ਕੋਈ ਪੈਸਾ, ਕੋਈ ਟਕਾ, ਕੋਈ ਕੋਠਾ ਮਟਲਾ ਪਾਉਣ, ਕੋਈ ਕੁੜੀ ਦਾ ਸੋਚਣ, ਮੁਟਿਆਰ ਹੋਈ, ਸ਼ਾਦੀ ਕਰਨ ਨੂੰ ਫਿਰਦੇ ਹਾਂ। ਬਸ ਇਹੋ ਸਾਡੀ ਮੰਗ ਹੈ।
ਉਮਰ ਕਿੰਨੀ ਮਾਤਾ ਜੀ ਤੁਹਾਡੀ?
65 ਸਾਲ, 70।
ਤੇ ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਮੋਬਾਈਲ ਨੰਬਰ ਕਿੰਨਾ ਜੇ? ਕਿੰਨਾ ਨੰਬਰ ਜੇ?
98148 74483।
ਤਰਿਆ। ਨਾ ਭਾਈ ਤੁਹਾਡਾ?
ਮਲੂਕ ਸਿੰਘ।
ਕਿਹੜਾ ਪਿੰਡ ਜੇ?
ਪਿੰਡ ਹੈ ਘਰਿਆਲਾ ਜੀ।
ਇਹ ਕਿਹੜੀ ਬਸਤੀ ਵੱਜਦੀ ਹੈ?
ਇਹ ਕਰਨੌਲੀਆਂ।
ਹਾਂਜੀ, ਤੇ ਕੀ ਗੱਲ ਹੋਈ ਹੈ ਤੁਹਾਨੂੰ? ਤੁਸੀਂ ਵੀ ਮੰਜੇ ਤੇ ਜੇ?
ਪਾਪਾ ਨੂੰ, ਮੈਨੂੰ ਅਟੈਕ ਹੋਇਆ ਜੀ, ਦੋ ਹੋਏ ਸੁੱਤੇ ਸੀ।
ਅੱਛਾ। ਤੇ ਕੀ ਗੱਲ ਆ, ਛੰਨ ਦੇ ਵਿੱਚ ਪਏ ਜੇ, ਇੰਨੀ ਠੰਡ?
ਵਿੱਚ ਹੁਣ ਮੁੰਡਾ ਆਪਦਾ ਅੱਡ ਬਾਹਰ ਆ, ਉਹ ਸਾਨੂੰ ਕੋਈ ਡਾਹ ਡਵਾਲ ਨਹੀਂ ਦਿੰਦਾ। ਤੇ ਉਹ ਇਸ ਕਰਕੇ ਅਸੀਂ ਫਿਰ ਛੰਨ 'ਤੇ ਗੁਜ਼ਾਰਾ ਕਰਦੇ ਹਾਂ। ਕੁੜੀ ਆ, ਉਹ ਮੁਟਿਆਰ ਆ, ਵਿਆਹੁਣ ਵਾਲੀ ਆ, ਤੇ ਉਹ ਹੱਥ ਪੱਲੇ ਨਹੀਂ ਕੁਛ ਵੀ ਹੈਗਾ, ਤੇ ਉਹ ਉਹਨਾਂ ਨੇ ਮੰਗੀ ਆ, ਉਹਨੂੰ ਵਿਆਹੀਏ ਕਿਤੇ, ਤੇ ਵਿਚਾਰੀ ਇਸ ਤਰ੍ਹਾਂ ਹੀ ਰਹਿੰਦੀ ਆ।
ਤੇ ਇਹ ਕਿੰਨਾ ਚਿਰ ਹੋ ਗਿਆ ਛੰਨ 'ਚ ਇਸ ਤਰ੍ਹਾਂ ਰਹਿੰਦੇ ਨੂੰ?
ਸਾਨੂੰ 3-4 ਸਾਲ ਹੋ ਗਏ ਆ।
ਤੇ ਆ ਹੁਣ ਇੰਨੀ ਠੰਡ ਪੈਣ ਡਈ, ਕੋਰਾ ਪੈਣ ਡਿਆ।
ਹੁਣ ਇਸ ਤਰ੍ਹਾਂ ਟਾਈਮ ਪਾਸ ਕਰਨ ਡਏ, ਹੋਰ ਕੀ ਕਰੀਏ?
ਤੇ ਤੁਸੀਂ ਕਿਸੇ ਦੇ ਸਰਪੰਚ ਨੂੰ ਜਾਂ ਕਿਸੇ ਸਰਕਾਰ ਵਾਲੇ ਬੰਦੇ ਨੂੰ ਨਹੀਂ ਆਖਿਆ ਕਿ ਆ ਸਾਡਾ?
ਬੜਿਆਂ ਨੂੰ ਆਖਿਆ, ਕੋਈ ਨਹੀਂ ਡਾਹ ਡਵਾਲ ਬਣਦਾ।
ਤੇ ਕੀ ਮੰਗ ਕੀ ਕਰਦੇ ਜੇ ਹੁਣ ਤੁਸੀਂ?
ਮੰਗ ਅਸੀਂ ਆਣੇ ਇੱਕ ਕੁੜੀ ਦਾ ਚਲੋ ਸ਼ਾਦੀ ਹੋ ਜੇ ਚੰਗੀ, ਤੇ ਚਲੋ ਕੋਈ ਹੋਵੇ, ਕੋਈ ਕੋਠਾ ਮਠਲਾ ਪੈ ਜੇ, ਕੋਈ ਆਪਦਾ ਅੰਦਰ ਬਾਹਰ ਬਹਿ ਜਾਈਏ ਕੋਈ। ਉੱਤੋਂ ਮੀਂਹ ਕਣੀ ਦਾ ਰੰਗ ਵੇਖੋ ਕੀ ਹਾਲ ਹੋਣ ਡੱਠਾ। ਕੀ ਕਰੀਏ, ਟਾਈਮ ਆਪਦਾ ਟਾਈਮ ਪਾਸ ਕੋਈ ਕਰੀਏ, ਕੋਈ ਰੋਟੀ ਰਾਟੀ ਕਿਤੇ ਕਦੀ ਖਾ ਲਈ ਦੀ, ਕਦੀ ਨਹੀਂ ਖਾਈ ਦੀ। ਕੀ ਕਰੀਏ, ਹੋਰ ਕੀ ਕਰੀਏ, ਟਾਈਮ ਪਾਸ ਕਰੀਦਾ। ਕਰਨਾ ਕੀ ਹੋਰ, ਇਸ ਤਰ੍ਹਾਂ ਹੀ ਆ ਬਸ।
ਤਾਂ ਬਾਥਰੂਮ ਵੀ ਵੇਖਿਆ, ਉਹ ਵੀ ਗਾਰੇ ਦੇ ਵਿੱਚ ਹੀ ਤੁਸੀਂ ਉਹ।
ਉਹ ਵੀ ਬਸ ਇਸ ਤਰ੍ਹਾਂ ਹੀ ਬਣਦਾ ਹੀ ਨਹੀਂ, ਉਹਨਾਂ ਨੂੰ ਆਖਿਆ ਬਣਾ ਦਿਓ, ਕੋਈ ਬਣਾਉਂਦਾ ਹੀ ਨਹੀਂ ਗਾ, ਤੇ ਹੁਣ ਕੀ ਕਰੀਏ?
ਤੇ ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਵੇ ਤੇ ਨੰਬਰ ਕੀ ਜੇ?
98148 74483।
ਕਿੱਧਰ?
ਰਵੀਦੀਪ ਜੀ।
ਕਿਹੜਾ ਪਿੰਡ?
ਘਰਿਆਲਾ ਜੀ।
ਤੇ ਕੀ ਲੱਗਦੇ ਜਿਹੜੇ ਛੰਨ ਦੇ ਵਿੱਚ ਨੇ?
ਇਹ ਜੀ ਨਾਨੀ ਨਾਨਾ।
ਤੇ ਕੀ ਗੱਲ, ਹਾਲਾਤ ਕਿੱਦਾਂ ਦੇ ਬਣੇ ਪਏ? ਕੋਈ ਘਰ ਕਮਰਾ ਕੁਮਰਾ ਨਹੀਂ ਹੈਗਾ?
ਨਹੀਂ ਜੀ, ਕੋਈ ਸਰਪੰਚ ਮੈਂਬਰ ਨੂੰ ਵੀ ਆਖਿਆ, ਕੋਈ ਲਿਖ ਲੈਂਦੇ ਆ, ਪਾਉਂਦੇ ਹੈਗੇ ਨਹੀਂ।
ਤੇ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਰਹਿੰਦੇ ਨੂੰ?
ਇਹ ਕੋਈ 4-5 ਸਾਲ ਹੋ ਗਏ ਇਦਾਂ ਹੀ।
ਅੱਛਾ, ਤੇ ਕੀ ਗੱਲ, ਇਹਨਾਂ ਦਾ ਕੋਈ ਹੈ ਨਹੀਂ ਕਮਾਉਣ ਵਾਲਾ ਕੋਈ?
ਉਹ ਇੱਕੋ ਹੀ ਮਾਮਾ ਆ ਮੇਰਾ ਤੇ ਉਹ ਅੱਡ ਬਾਹਰ ਆ ਆਪਦਾ, ਤੇ ਚਲੋ ਮੈਂ ਇਹਨਾਂ ਕੋਲੇ ਆਇਆ, ਕੋਈ ਦਿਹਾੜੀ ਧੱਪਾ ਕਰੂੰਗਾ, ਉਹ ਵੀ ਨਹੀਂ, ਦਿਹਾੜੀ ਧੱਪਾ ਵੀ ਨਹੀਂ ਲੱਭਦਾ ਭਾਈ।
ਅੱਛਾ, ਤੇ ਰੋਟੀ ਪਾਣੀ ਦਾ ਕਿਵੇਂ ਗੁਜ਼ਾਰਾ ਕਰਨ ਦਾ?
ਰੋਟੀ ਇਹ ਭਾਜੀ ਕਦੀ ਖਾ ਲਈ, ਕਦੀ ਨਾ ਖਾ ਲਈ, ਇਦਾਂ ਹੀ।
ਤੇ ਆ ਬਜ਼ੁਰਗ ਵੀ ਐ, ਇਹਨਾਂ ਨੂੰ ਕੀ ਗੱਲ ਆ?
ਇਹਨਾਂ ਨੂੰ ਦੋ ਅਟੈਕ ਹੋਏ ਤੇ ਚਲੋ ਉੱਠ ਪਏ ਆ ਤੇ ਫੇਰ ਹੁਣ ਉਹ ਇਦਾਂ ਹੀ ਤੁਰੇ ਫਿਰਦੇ ਜੇ, ਗਿੱਲੇ 'ਚ ਰਹਿੰਦੇ ਜੇ।
ਤੇ ਇੱਕ ਲੈਟਰਿਨ ਬਾਥਰੂਮ ਵੇਖਿਆ, ਉਹ ਵੀ ਨਹੀਂ ਹੈਗਾ, ਤੇ ਇਹ ਕਿਸ ਤਰ੍ਹਾਂ, ਇਸ ਤਰ੍ਹਾਂ ਗੁਜ਼ਾਰਾ ਕਿਵੇਂ ਕਰਨ ਦਾ ਹੈ?
ਗੁਜ਼ਾਰਾ ਬਈ ਤੈਨੂੰ ਪਤਾ ਪਿੰਡਾਂ 'ਚ ਦਿਹਾੜੀ ਧੱਪਾ ਕਿੱਥੇ ਰਹਿ ਗਿਆ ਮਾੜੇ ਮਾਤੜ ਘਰਾਂ 'ਚ।
ਤੇ ਕਿੱਥੇ ਬਾਹਰ ਕਿੱਥੇ ਜਾਂਦੇ?
ਹਾਂਜੀ?
ਇਹ ਬਾਥਰੂਮ ਵਗੈਰਾ ਕਿੱਥੇ ਜਾਂਦੇ ਆ?
ਬਾਥਰੂਮ ਵਗੈਰਾ ਵੀ ਇਦਾਂ ਹੀ ਬਾਹਰ ਅੰਦਰ ਲੈ ਜਾਈਦਾ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਵੀ ਚਲੋ ਕੋਠਾ ਮਠਲਾ ਪੈ ਜੇ ਤੇ ਕੋਈ ਚਲੋ ਮੇਰੇ ਨਾਨੀ ਨਾਨਾ ਦਾ ਹੱਥ ਚਲੋ ਕੋਈ ਮਦਦ ਕਰ ਸਕਦਾ।
ਤੇ ਜੇ ਕਿਸੇ ਨੇ ਰਾਬਤਾ ਕਾਇਮ ਕਰਨਾ ਹੋਵੇ, ਨੰਬਰ ਕੀ ਇਹਨਾਂ ਦਾ?
98148 74483।
ਫੇਰ ਦੁਬਾਰਾ ਬੋਲਿਓ।
98148 74483।